ਹਾਂਜੀ।
ਉਹ ਕਹਿੰਦਾ ਤਾਂ ਕਹਿੰਦਾ ਕਲੀ ਨਹੀਂ ਖਾ ਹੁੰਦੀ, ਉਹ ਕੰਮ ਆ।
ਬਹੁਤ ਨੁਕਸਾਨ ਕੀਤਾ ਇਹਨਾਂ ਨਜਾਇਜ਼ ਮਾਈਨਿੰਗ ਵਾਲਿਆਂ ਨੇ, ਤੇ ਕਰਦਾ ਕੌਣ ਆ, ਭੁਗਤਣਾ ਕਿਹਨੂੰ ਪੈਂਦਾ?
ਆ ਰਾਹੋਂ ਰੋਡ ਸਾਡਾ ਕਿੰਨਾ 100 ਫੁੱਟ ਚੌੜਾ, ਉਹ ਥਾਂ ਖਾ ਕੇ ਬਣਾਉਣ ਲੱਗੇ, ਉਹ ਨਹੀਂ
ਦੇਖੋ, ਸਾਡੇ ਇਲਾਕੇ ਦੇ ਜਿੰਨੇ ਐਮਐਲਏ, ਐਮਪੀ ਬਣਦੇ ਨੇ, ਸਭ ਮਾੜੇ ਬਣਦੇ ਆ, ਆਪਦੇ ਘਰ ਭਰ ਰਹੇ ਆ। ਸਾਡੇ ਰਾਹੋਂ ਰੋਡ ਦੇ ਲਿੰਕ ਰੋਡ ਦੇਖ ਲਓ, ਕੋਈ ਨਹੀਂ ਬਣਾ ਰਿਹਾ ਜੀ। ਸੜਕਾਂ ਦੇਖ ਲਓ, ਹੁਣ ਵੀ ਆ ਰਹੇ ਆ, ਉਹਨਾਂ ਨੂੰ ਅੰਨ੍ਹੇ ਥੋੜਾ ਦਿਖ ਰਿਹਾ ਉਹਨਾਂ ਨੂੰ।
ਸਾਰਾ ਕੁਝ ਦਿਖਦਾ ਵੀ ਸੜਕਾਂ।
ਸੜਕਾਂ ਦਿਖ ਰਹੀਆਂ ਨਹੀਂ। ਅਸੀਂ ਦਿਹਾੜੀ ਕਰਨ ਵਾਲੇ ਬੰਦੇ ਆ ਜੀ, ਸਾਨੂੰ ਆਵਾਜ਼ ਚੱਕਣੀ ਪੈਂਦੀ ਹੈ, ਬੋਲਣਾ ਪੈਂਦਾ। ਨਹੀਂ ਅਸੀਂ ਕਿਹੜਾ ਇਹਨਾਂ ਕੋਲ ਨਾ ਮੰਤਰੀਆਂ ਤੋਂ ਲੈ ਕੇ ਖਾਣਾ, ਨਾ ਰੇਤੇ ਵਾਲਿਆਂ ਤੋਂ ਲੈ ਕੇ ਖਾਣਾ ਜੀ।
ਸਾਡੇ ਤੇ ਪਰਚਾ ਕਰ
ਨਹੀਂ, ਜਦੋਂ
ਅਸੀਂ ਆਪਣੇ ਇਲਾਕੇ ਨੂੰ ਬਚਾਉਣ ਵਾਸਤੇ ਬੋਲਣਾ ਪੈਂਦਾ ਸਾਨੂੰ।
ਇਹ ਜਨਾਬ, ਜਦੋਂ ਇਹ ਐਮਐਲਏ ਮੰਤਰੀ ਨਹੀਂ ਹੁੰਦੇ, ਉਦੋਂ ਤਾਂ ਬੜੀਆਂ ਜੀ ਇਮਾਨਦਾਰੀ ਦੀਆਂ ਕਸੀਦੇ ਪੜ੍ਹਦੇ ਹੁੰਦੇ ਨੇ ਜੀ ਇਹ।
ਇਹ ਤਾਂ ਪੈਰੀਂ ਹੱਥ ਲਾਉਣ ਤੇ ਜਾਂਦੇ ਆ।
ਬਹੁਤ ਜੀ, ਵੋਟਾਂ ਹੁਣ ਵੀ ਜਿੰਨੇ ਆ ਰਹੇ ਆ, ਵੋਟਾਂ ਪੱਕੀਆਂ ਕਰਨ ਵਾਸਤੇ ਆ ਰਹੇ ਆ।
ਅਸੀਂ ਤੁਹਾਡਾ ਬਣਾਵਾਂਗੇ, ਆਹ ਬਣਾਵਾਂਗੇ।
ਕੋਈ ਕਾਹਦਾ ਐਲਾਨ ਕਰ ਜਾਂਦਾ, ਉਹ ਦਵਾਂਗੇ, ਕੁਛ ਦਵਾਂਗੇ। ਜੇ ਕੋਈ ਪੈਸਾ ਦਿੰਦਾ ਆਪਣੇ ਬੰਦਿਆਂ ਨੂੰ ਦੇ ਕੇ, ਫੋਟੋ ਖਿਚਾ ਕੇ ਜਾਈ ਜਾਂਦੇ ਆ ਜੀ।
ਉਹ ਜੇਬ ਭਰ ਕੇ ਪਾਸੇ, ਤੇਰੇ ਜੋ ਗਰੀਬ ਨੂੰ ਕਿਹਨੂੰ ਪੁੱਛਣਾ ਕਿਸੇ ਨੂੰ?
ਇਹ ਦੇਣਾ ਕੁਛ ਨਹੀਂ ਇਹਨਾਂ ਨੇ, ਸਭ ਬਸ ਗੱਲਾਂ ਦਾ ਕੜਾਹ ਬਣਾਉਣ ਵਾਲੇ ਆ ਜੀ। ਆਪਾਂ ਇੰਨਾ ਕੁ ਕਹਿ ਕੇ ਤੁਹਾਡੇ ਕੋਲੋਂ ਸਾਰੇ ਇਲਾਕਿਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਜਿਹੜੇ ਐਡੇ ਇੰਨੇ ਦੂਰੋਂ ਸੇਵਾ ਕਰ ਰਹੇ ਨੇ। ਇਹੀ ਅਰਦਾਸ ਕਰਾਂਗੇ ਵੀ ਖਵਾਜਾ ਪੀਰ ਇਹ ਮਿਹਰ ਕਰੀਂ ਸਾਰੇ ਇਲਾਕੇ ਦੇ, ਜੇ ਭੁੱਲਾਂ ਹੋ ਗਈਆਂ ਕਿਸੇ ਤੇ ਉਹ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੋ ਗੱਲਾਂ ਹੋਰ ਕਰ ਲਓ ਜੀ। ਮੁੱਖ ਮੰਤਰੀ ਸਾਹਿਬ ਬਿਮਾਰ ਨੇ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਮੁੱਖ ਮੰਤਰੀ ਦਾ ਵਿਚਾਰਾ ਡਰਦਾ ਪਾਣੀ ਤੋਂ ਬਿਮਾਰ ਹੋ ਗਿਆ, ਉਹ ਕੀ ਕਰੇ? ਵੀ ਦਰਿਆ ਟੁੱਟ ਗਿਆ, ਉਹ ਡਰਦਾ ਬਿਮਾਰ ਹੋ ਗਿਆ। ਹੁਣ ਜਿਹੜੇ ਹੋਰ ਦਾਅਵੇ ਕਰਦੇ ਆ, ਉਹ ਵੀ ਇਹਦੇ ਪਤੰਦਰ ਆ, ਉਹ ਵੀ ਇਹਦੇ ਪਤੰਦਰ ਆ। ਗਾਹਾਂ ਪਹਿਲਾਂ ਰਹੀ ਆ, 20 ਸਾਲ ਰਹੇ ਆ, ਉਹ ਵੀ ਇਹਦੇ ਨਾਲ ਦੇ ਸੀ। ਉਹਨਾਂ ਦਾ ਰੇਤਾ ਵੇਚਣਾ ਸ਼ੁਰੂ ਕੀਤਾ ਪਹਿਲਾਂ ਟਿੱਪਰ ਭਰਨੇ, ਮਗਰੋਂ ਬਾਹਰ ਫੇਰ ਲੱਗ ਗਈ। ਫੇਰ ਦੱਸੋ ਨਾ ਕੀਤਾ ਕਿ ਨਾ ਆਹ ਸੜਕ ਸਾਡੀ ਰਾਹੋਂ ਰੋਡ ਪਟਾਇਆ, ਸੀਵਰੇਜ ਪਾਣ ਲੱਗ ਰਿਹਾ, ਮਰੜੇ ਪਾਤੇ, ਕਿੰਨਾ ਦੁੱਖ ਭੁਗਤ ਰਿਹਾ ਰਾਹੋਂ ਰੋਡ ਤੇ, ਕਿੰਨਾ ਦੁੱਖ ਭੁਗਤ ਰਿਹਾ। ਕਿਹੜਾ ਰਾਹੋਂ ਰੋਡ ਬਣਾਇਆ ਇਹਨਾਂ? ਉਹ ਉਲਟਾ ਝੋਨਾ ਲਾਣ ਬਹਿ ਜਾਂਦੇ ਮੁੜ ਕੇ ਉੱਥੇ ਇਕੱਠ ਕਰਕੇ।
ਹੁਣ ਅੱਜ ਤੁਸੀਂ ਇੱਥੇ ਕਿੰਨਾ ਦੁੱਖ ਸਾਰੇ ਲੋਕ ਜਿਹੜੇ
ਫਿਰ ਅਸੀਂ ਕਹਿੰਦੇ ਆ ਵੀਰੇ, ਅੱਜ ਤਾਂ ਧੰਨ ਦੇ ਆ ਜਿਹੜਾ ਦੁੱਖ ਸਾਰਾ ਉੱਥੋਂ ਬਾਸੀ ਤੋਂ ਚੱਲ ਕੇ ਲੁਧਿਆਣੇ ਤੋਂ ਰਾਹੋਂ ਰੋਡ ਦਾ ਭੁਗਤ ਰਹੇ ਆ, ਧੰਨ ਦੇ ਅਸੀਂ ਆ। ਉਹਦਾ ਭੈਣ ਚੋ ਗੱਡੀਆਂ ਦੇ ਅੰਦਰ ਉਹਨਾਂ ਨੂੰ ਕੀ ਪਤਾ ਕੀ ਹੁੰਦਾ ਕੀ ਨਹੀਂ। ਗੱਡੀਆਂ ਦਾ ਟੱਪ ਕੇ ਆ ਕੇ ਬਹਿ ਕੇ ਚੱਲ ਜਾਂਦੇ ਆ। ਦੁੱਖ ਅਸੀਂ ਭੁਗਤਦੇ ਆ।
ਭਗਵੰਤ ਮਾਨ ਤਾਂ ਕਹਿੰਦਾ ਮੈਂ ਆਪਣਾ ਹੈਲੀਕਾਪਟਰ ਵੀ ਦੇਤਾ ਜੀ ਲੋਕਾਂ ਨੂੰ ਵੀ ਇਹਨਾਂ ਦੀ।
ਭਰਾਵਾ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ, ਸਾਰੇ ਇੱਕ ਵੱਟੇ ਚੱਟੇ ਦੇ ਆ ਸਾਰੇ। ਕੋਈ ਵੀ ਨਹੀਂ ਘੱਟ ਹੈਗਾ।
ਸਾਰੇ ਆਪਣਾ ਘਰ
ਸਾਰਾ ਆਪਣਾ ਘਰ ਭਰਦੇ ਆ।
ਨਹੀਂ ਦੇਖੋ, ਗੁੱਸਾ ਤੁਹਾਡੇ ਵਾਂਗੂ ਲੋਕਾਂ ਨੂੰ ਬਹੁਤ ਆਉਂਦਾ ਹੈ ਜੀ, ਲੋਕ ਵੀ ਬਹੁਤ ਤੁਹਾਡੇ ਵਾਂਗੂ।
ਕੋਈ ਨਹੀਂ ਘੱਟ ਹੈਗਾ। ਸਾਨੂੰ ਪਤਾ ਰਾਹੋਂ ਰੋਡ ਦਾ ਕੀ ਹਾਲ ਆ, ਕੀ ਪੁੱਛਿਆ ਕਹਿੰਦਾ।
ਤੁਹਾਡੇ ਵਾਂਗੂ ਲੋਕ ਬਹੁਤ ਤੜਫਦੇ ਨੇ ਜੀ।
ਜਦੋਂ ਵੋਟਾਂ ਲੈਣੀਆਂ ਆ, ਤੁਹਾਡਾ ਸਾਡਾ ਖਿਆਲ ਰੱਖਿਓ ਜੀ, ਏਦਾਂ ਕਰਦੇ ਆ। ਹੁਣ ਵੀ ਸਭ ਪੁੱਛਦੇ ਸਾਨੂੰ ਆ ਕੇ, ਹੁਣ ਪੁੱਛਣ ਲੱਗੇ, ਹੁਣ ਆ ਜਾਣਗੇ ਇੱਥੇ। ਅਸੀਂ ਆਹ ਕਰਦੇ ਆ, ਜ਼ਿਆਦਾ ਸਵਾਲ ਆ, ਦੇ ਕੇ ਜਾਣ ਪਿੰਡ ਨੂੰ ਕੁਝ, ਗ੍ਰਾਂਟ ਦੇਣ ਪਿੰਡ ਨੂੰ। ਦੱਸੋ ਕਿਹੜਾ ਦਿੰਦਾ ਗ੍ਰਾਂਟ? ਆ ਮੁੰਡੀਆਂ ਵਾਲਾ ਕਹਿੰਦਾ ਮੈਂ ਸੜਕ ਬਣਾ।